ਕਾਫੀ ਟਾਈਮ ਬਾਅਦ ਬੱਬੂ ਮਾਨ ਦੀ ਫਿਲਮ ਆਈ ਆ ਸੁੱਚਾ ਸੂਰਮਾ, ਤੇ ਅੱਜ ਵੀਹ ਸਤੰਬਰ ਨੂੰ ਫਿਲਮ ਸਿਨੇਮਿਆਂ ਦੇ ਵਿੱਚ ਲੱਗ ਚੁੱਕੀ ਹੈ ਔਰ ਵੱਡੀ ਗਿਣਤੀ ਲੋਕ ਫਿਲਮ ਨੂੰ ਦੇਖਣ ਜਾ ਰਹੇ ਨੇ। ਤੇ ਫਿਲਮ ਨੂੰ ਦੇਖਣ ਤੋਂ ਬਾਅਦ ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਨੇ। ਬਹੁਤ ਸਾਰੇ ਲੋਕਾਂ ਨੂੰ ਇਹ ਫਿਲਮ ਪਸੰਦ ਆ ਰਹੀ ਹੈ ਔਰ ਜਦੋਂ ਫਿਲਮ ਦੇਖ ਕੇ ਲੋਕ ਬਾਹਰ ਆਉਂਦੇ ਨੇ ਤਾਂ ਕਾਫੀ ਗਿਣਤੀ ਦਰਸ਼ਕ ਇਹ ਕਹਿ ਰਹੇ ਨੇ ਕਿ ਫਿਲਮ ਕਾਫੀ ਵਧੀਆ ਲੱਗੀ ਹੈ। ਕਈ ਥਾਵਾਂ ਤੋਂ ਤਾਂ ਇਸ ਤਰ੍ਹਾਂ ਖਬਰ ਆ ਰਹੀ ਹੈ ਕਿ ਸਿਨੇਮਾ ਹਾਲ ਪੂਰੇ ਭਰ ਰਹੇ ਨੇ। ਮੈਂ ਵੀ ਫਿਲਮ ਦੇਖ ਕੇ ਆਇਆ। ਪਹਿਲਾਂ ਮੈਂ ਦੱਸ ਦਿਆਂ ਕਿ ਦਰਸ਼ਕ ਕੀ ਕਹਿ ਰਹੇ ਨੇ ਤੇ ਉਸ ਤੋਂ ਬਾਅਦ ਮੈਂ ਦੱਸਾਂਗਾ ਕਿ ਮੈਨੂੰ ਫਿਲਮ ਕਿੱਦਾਂ ਦੀ ਲੱਗੀ ਹੈ। ਦਰਸ਼ਕ ਵੱਡੀ ਗਿਣਤੀ ਇਹ ਕਹਿ ਰਹੇ ਨੇ ਕਿ ਫਿਲਮ ਦੇ ਵਿੱਚ ਪੁਰਾਣਾ ਸੱਭਿਆਚਾਰ ਵੇਖਣ ਨੂੰ ਮਿਲਿਆ। ਬਹੁਤ ਸਾਰੇ ਦਰਸ਼ਕ ਇਹ ਕਹਿੰਦੇ ਨੇ ਕਿ ਫਿਲਮ ਇੱਕ ਤਰ੍ਹਾਂ ਨਾਲ ਅੱਜ ਤੋਂ ਸੌ ਸਵਾ ਸੌ ਸਾਲ ਪਹਿਲਾਂ ਦੀ ਜ਼ਿੰਦਗੀ ਦੇ ਵਿੱਚ ਲੈ ਜਾਂਦੀ ਹੈ। ਫਿਲਮ ਨੂੰ ਦੇਖਦਿਆਂ ਹੋਇਆਂ ਇੰਜ ਮਹਿਸੂਸ ਨਹੀਂ ਹੁੰਦਾ ਕਿ ਅਸੀਂ ਅੱਜ ਦੇ ਦੌਰ 'ਚ ਬੈਠੇ ਹਾਂ, ਬਲਕਿ ਵਿਅਕਤੀ ਅੱਜ ਤੋਂ ਸੌ ਸਾਲ ਪਿੱਛੇ ਦੀ ਜ਼ਿੰਦਗੀ 'ਚ ਪਹੁੰਚ ਜਾਂਦਾ ਹੈ। ਉਹ ਪੁਰਾਣਾ ਸੱਭਿਆਚਾਰ, ਉਹ ਪੁਰਾਣਾ ਕਲਚਰ, ਪੁਰਾਣੇ ਟਾਈਮ ਦੇ ਵਿੱਚ ਲੋਕ ਕਿੱਦਾਂ ਜਿਉਂਦੇ ਸੀ, ਕਿੱਦਾਂ ਦੀ ਉਹਨਾਂ ਦੀ ਸੋਚ ਸੀ ਔਰ ਵਿਆਹ ਸ਼ਾਦੀਆਂ ਕਿੱਦਾਂ ਹੁੰਦੇ ਸੀ, ਰਸਮਾਂ ਰਿਵਾਜ ਕਿੱਦਾਂ ਹੁੰਦੇ ਸੀ, ਪਿੰਡਾਂ 'ਚ ਸਾਂਝਾਂ ਕਿੱਦਾਂ ਦੀਆਂ ਹੁੰਦੀਆਂ ਸੀ ਤੇ ਦੁਸ਼ਮਣੀਆਂ ਕਿੱਦਾਂ ਦੀਆਂ ਹੁੰਦੀਆਂ ਸੀ ਔਰ ਪਿੰਡਾਂ ਦੇ ਵਿੱਚ ਲੋਕਾਂ ਦੀਆਂ ਕਦਰਾਂ ਕੀਮਤਾਂ ਕਿੱਦਾਂ ਦੀਆਂ ਸੀ, ਔਰਤਾਂ ਦੇ ਪ੍ਰਤੀ ਲੋਕਾਂ ਦੀ ਸੋਚ ਕਿੱਦਾਂ ਦੀ ਸੀ ਔਰ ਪਿਆਰ ਨੂੰ ਲੈ ਕੇ ਜਾਂ ਔਰਤ ਮਰਦ ਸੰਬੰਧਾਂ ਨੂੰ ਲੈ ਕੇ ਲੋਕਾਂ ਦੀ ਸੋਚ ਕਿੱਦਾਂ ਦੀ ਸੀ, ਇਹ ਸਾਰਾ ਕੁਝ ਇਸ ਫਿਲਮ ਦੇ ਵਿੱਚ ਕਾਫੀ ਦਰਸ਼ਕ ਦੱਸਦੇ ਨੇ ਦਿਖਾਇਆ ਗਿਆ। ਬਹੁਤ ਸਾਰੇ ਲੋਕਾਂ ਨੂੰ ਫਿਲਮ ਪਸੰਦ ਆ ਰਹੀ ਹੈ, ਪਰ ਕੁਝ ਸਵਾਲ ਵੀ ਫਿਲਮ ਦੇ ਉੱਪਰ ਕੁਝ ਲੋਕ ਉਠਾਉਂਦੇ ਨੇ। ਖਾਸ ਕਰ ਔਰਤ ਦੇ ਅਕਸ ਦੀ ਪੇਸ਼ਕਾਰੀ ਨੂੰ ਲੈ ਕੇ ਕੁਝ ਲੋਕ ਸਵਾਲ ਉਠਾਉਂਦੇ ਨੇ। ਮੈਂ ਇਹ ਫਿਲਮ ਦੇਖ ਕੇ ਆਇਆ, ਵਾਕਿਆ ਹੀ ਫਿਲਮ ਦੇ ਉੱਪਰ ਮਿਹਨਤ ਕੀਤੀ ਗਈ ਹੈ ਔਰ ਫਿਲਮ ਵਾਕਿਆ ਹੀ ਪੁਰਾਤਨ ਸੱਭਿਆਚਾਰ ਨੂੰ ਤਾਂ ਦਿਖਾਉਂਦੀ ਹੈ। ਫਿਲਮ ਦੇ ਵਿੱਚ ਵਿਅਕਤੀ ਪੁਰਾਤਨ ਜ਼ਿੰਦਗੀ ਦੇ ਨਾਲ ਜੁੜਦਾ ਤਾਂ ਹੈ, ਪਰ ਫਿਲਮ ਦੀ ਕਹਾਣੀ ਜਿਹੜੀ ਹੈ ਉਹ ਪਹਿਲਾਂ ਜਿਹੜੀ ਇੱਕ ਸੁੱਚਾ ਸੂਰਮਾ ਫਿਲਮ ਆਈ ਹੋਈ ਹੈ ਔਰ ਫਿਲਮ ਦੇ ਬਾਰੇ, ਸੁੱਚੇ ਸੂਰਮੇ ਦੀ ਕਹਾਣੀ ਬਾਰੇ ਜੋ ਸਟੋਰੀ ਕਿੱਸੇ ਪਹਿਲਾਂ ਨੇ, ਉਹਨਾਂ ਨਾਲੋਂ ਕਈ ਕੁਝ ਇਸ ਫਿਲਮ ਦੇ ਵਿੱਚ ਵੱਖਰਾ ਤੇ ਨਵਾਂ ਦਿਖਾਇਆ ਗਿਆ। ਔਰ ਫਿਲਮ ਦੇ ਵਿੱਚ ਜਦੋਂ ਅਸੀਂ ਫਿਲਮ ਦੇਖਣੀ ਸ਼ੁਰੂ ਕਰਦੇ ਹਾਂ ਤਾਂ ਸ਼ੁਰੂ ਤੇ ਪੰਜ ਮਿੰਟ ਦੇ ਵਿੱਚ ਹੀ ਫਿਲਮ ਇੱਕ ਵਾਰ ਦਰਸ਼ਕ ਨੂੰ ਖਿੱਚ ਪਾ ਕੇ ਆਪਣੇ ਨਾਲ ਜੋੜ ਲੈਂਦੀ ਹੈ, ਕਿਉਂਕਿ ਫਿਲਮ ਦਾ ਪਹਿਲਾ ਸੀਨ ਹੀ ਬਹੁਤ ਜ਼ਿਆਦਾ ਕਿਉਰਿਓਸਿਟੀ ਭਰਿਆ, ਇੱਕ ਸਸਪੈਂਸ ਦੇ ਨਾਲ ਭਰਿਆ ਹੋਇਆ ਔਰ ਫਿਲਮ ਪਹਿਲੇ ਸੀਨ ਤੋਂ ਹੀ ਵਿਅਕਤੀ ਨੂੰ ਆਪਣੇ ਵੱਲ ਖਿੱਚਦੀ ਹੈ। ਫਿਲਮ ਦੀ ਪੇਸ਼ਕਾਰੀ ਜੇ ਤਕਨੀਕੀ ਪੱਖੋਂ ਗੱਲ ਕਰੀਏ ਤਾਂ ਚੰਗੀ ਹੈ।
ਫਿਲਮ ਦੀ ਕਹਾਣੀ ਦੀ ਜੇ ਤੋਰ ਦੀ ਗੱਲ ਕਰੀਏ ਤਾਂ ਫਿਲਮ ਦੀ ਕਹਾਣੀ ਕਿਤੇ ਵੀ ਅਕਾਉਂਦੀ ਨਹੀਂ ਗੀ, ਬਲਕਿ ਲਗਾਤਾਰ ਕਾਹਲੀ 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 ਦੀ ਤੁਰਦੀ ਰਹਿੰਦੀ ਹੈ। ਜਲਦੀ ਨਾਲ ਘਟਨਾਵਾਂ ਵਾਪਰਦੀਆਂ ਨੇ। ਫਿਲਮ ਦੇ ਡਾਇਰੈਕਟਰ ਅਮਿਤੋਜ ਮਾਨ ਨੇ ਫਿਲਮ 'ਚ ਲਮਕਾ ਨਹੀਂ ਪੈਣ ਦਿੱਤਾ ਕਿਤੇ, ਇਸ ਗੱਲ ਦਾ ਵਿਸ਼ੇਸ਼ ਧਿਆਨ ਰੱਖਿਆ ਗਿਆ। ਫਿਲਮ ਦੀ ਅਦਾਕਾਰੀ ਦੇ ਪੱਖ ਤੋਂ ਜੇ ਗੱਲ ਕਰੀਏ ਤਾਂ ਲਗਭਗ ਸਾਰੇ ਹੀ ਅਦਾਕਾਰਾਂ ਨੇ ਫਿਲਮ ਦੇ ਵਿੱਚ ਅਦਾਕਾਰੀ ਠੀਕ ਕੀਤੀ ਹੈ। ਕੁਝ ਕੁ ਸਵਾਲਾਂ ਨੂੰ ਛੱਡ ਕੇ ਅਦਾਕਾਰੀ ਨਿਭਾਈ ਹੈ। ਪਰ ਫਿਲਮ ਦੇ ਵਿੱਚ ਇਹ ਵੀ ਦਿਖਾਇਆ ਗਿਆ ਕਿ ਅੱਜ ਤੋਂ ਸੌ ਸਵਾ ਸੌ ਸਾਲ ਪਹਿਲਾਂ ਸਮਾਜ ਦੇ ਲੋਕ ਕਿੱਦਾਂ ਸੋਚਦੇ ਸੀ, ਉਹਨਾਂ ਦੀ ਔਰਤ ਬਾਰੇ ਕਿੱਦਾਂ ਦੀ ਸੋਚ ਸੀ, ਉਹ ਕਿੱਦਾਂ ਦੀਆਂ ਗੱਲਾਂ ਨੂੰ ਅਣਖਾਂ ਮੰਨ ਬੈਠਦੇ ਸੀ, ਉਹ ਕਿੱਦਾਂ ਦੀਆਂ ਗੱਲਾਂ ਨੂੰ ਸੂਰਮਤਾਈ ਜਾਂ ਬਹਾਦਰੀ ਮੰਨਦੇ ਸੀ, ਔਰ ਸੁੱਚੇ ਨੂੰ ਸੂਰਮਾ ਕਿਸ ਗੱਲੋਂ ਲੋਕ ਸਮਝਣ ਲੱਗ ਪਏ, ਇਹ ਵੀ ਫਿਲਮ ਦੇ ਵਿੱਚ ਦਿਖਾਇਆ ਗਿਆ। ਔਰ ਫਿਲਮ ਜਿਹੜੀ ਆ ਲਗਾਤਾਰ ਬੰਨ੍ਹ ਕੇ ਰੱਖਦੀ ਹੈ ਦਰਸ਼ਕ ਨੂੰ ਆਪਣੇ ਨਾਲ। ਇਹ ਫਿਲਮ ਦੀਆਂ ਖੂਬੀਆਂ ਨੇ। ਪਰ ਫਿਲਮ ਦੇ ਵਿੱਚ ਕੁਝ ਚੀਜ਼ਾਂ ਜਿਹੜੀਆਂ ਨੇ ਉਹ ਬੜੇ ਧਿਆਨ ਨਾਲ ਵੇਖਣ ਯੋਗ ਨੇ, ਕਿਉਂਕਿ ਫਿਲਮ ਦੇ ਵਿੱਚ ਜਿਸ ਤਰੀਕੇ ਦੇ ਨਾਲ ਜਿਹੜੀ ਇੱਕ ਔਰਤ ਹੈ ਉਸ ਦੀ ਭੂਮਿਕਾ ਦਿਖਾਈ ਗਈ ਹੈ, ਖਾਸ ਕਰ ਬਲਬੀਰੋ ਜਿਹੜੀ ਸੁੱਚੇ ਦੀ ਭਾਬੀ ਹੈ, ਉਸ ਕਿਰਦਾਰ ਨੂੰ ਬੜੀ ਬਰੀਕੀ ਨਾਲ ਵੇਖਣ ਤੇ ਸਮਝਣ ਦੀ ਲੋੜ ਹੈ। ਇੱਥੇ ਆ ਕੇ ਇੱਕ ਬਹੁਤ ਵੱਡਾ ਸਵਾਲ ਫਿਲਮ ਛੱਡਦੀ ਹੈ ਕਿ ਕੀ ਉਹ ਔਰਤ ਗਲਤ ਸੀ, ਕੀ ਸੁੱਚੇ ਨੇ ਠੀਕ ਕੀਤਾ, ਜਾਂ ਉਹ ਔਰਤ ਪੀੜਤ ਸੀ ਜਿਹਦੇ ਜਜ਼ਬਾਤਾਂ ਤੇ ਭਾਵਨਾਵਾਂ ਨੂੰ ਕੋਈ ਸਮਝ ਨਹੀਂ ਰਿਹਾ ਸੀ। ਫਿਲਮ ਦੇ ਵਿੱਚ ਸੁੱਚੇ ਦੀ ਭਰਜਾਈ ਬਲਬੀਰੋ, ਜਿਹਨੂੰ ਕਿ ਸੁੱਚਾ ਮਾਰਦਾ ਹੈ, ਜਦੋਂ ਫਿਲਮ ਦੇ ਇੱਕ ਜਗ੍ਹਾ ਦੇ ਉੱਪਰ ਆ ਕੇ ਉਹ ਡਾਇਲੋਗ ਬੋਲਦੀ ਹੈ ਤਾਂ ਜਿੱਥੇ ਸੁੱਚੇ ਦੀ ਕਹਾਣੀ ਖਿੱਚਦੀ ਹੈ, ਸੁੱਚੇ ਦੀ ਕਹਾਣੀ ਦਰਸ਼ਕ ਨੂੰ ਬਹੁਤ ਸਾਰੇ ਦਰਸ਼ਕਾਂ ਨੂੰ ਪਸੰਦ ਆਉਂਦੀ ਹੈ, ਸੁੱਚੇ ਦੀ ਭੂਮਿਕਾ ਕਾਫੀ ਲੋਕਾਂ ਨੂੰ ਪਸੰਦ ਆਉਂਦੀ ਹੈ, ਉੱਥੇ ਹੀ ਬਲਵੀਰੋ ਉਹਦੀ ਭਾਬੀ ਜਦੋਂ ਇਹ ਕਹਿੰਦੀ ਹੈ, ਫਿਲਮ ਦੇ ਵਿੱਚ ਜੋ ਡਾਇਲੋਗ ਦਿਖਾਇਆ ਗਿਆ, ਜਦੋਂ ਉਹਦੀ ਭਰਜਾਈ ਇਹ ਕਹਿੰਦੀ ਹੈ ਕਿ ਮੈਂ ਬਦਕਾਰ ਨਹੀਂ ਸੀ, ਨਾ ਮੈਂ ਬਦਕਾਰ ਬਣਨਾ ਸੀ, ਔਰਤ ਕਮਜ਼ੋਰ ਹੋਣ ਕਰਕੇ ਕੋਈ ਸੂਰਮਾ ਨਹੀਂ ਬਣ ਜਾਂਦਾ। ਤੇ ਜਦੋਂ ਉਹ ਕਹਿੰਦੀ ਹੈ ਕਿ ਮੈਂ ਤੇਰੇ ਭਰਾ ਦੇ ਨਾਲ ਵਿਆਹ ਕਰਾ ਕੇ ਆਈ ਸੀ, ਇਸ ਨੇ ਮੇਰੀਆਂ ਭਾਵਨਾਵਾਂ, ਮੇਰੇ ਜਜ਼ਬਾਤਾਂ ਨੂੰ ਬਿਲਕੁਲ ਨਹੀਂ ਸਮਝਿਆ, ਮੈਂ ਇਹਨੂੰ ਪਿਆਰ ਕਰਨਾ ਚਾਹੁੰਦੀ ਸੀ, ਇਹਦੇ ਨਾਲ ਆਪਣੀ ਜ਼ਿੰਦਗੀ ਦੀਆਂ ਖੁਸ਼ੀਆਂ ਮਾਣਨੀਆਂ ਚਾਹੁੰਦੀ ਸੀ, ਪਰ ਇਹ ਤਾਂ ਪੱਥਰ ਸੀ, ਪੱਥਰ।
ਤੇ ਫਿਰ ਮੈਂ ਵੀ ਆਪਣੀ ਜ਼ਿੰਦਗੀ ਨੂੰ ਜਿਉਣਾ ਚਾਹੁੰਦੀ ਸੀ। ਇਹ ਮੇਰਾ ਹਾਣ ਵੀ ਨਹੀਂ ਸੀ, ਪ੍ਰਵਾਨ ਵੀ ਨਹੀਂ ਸੀ, ਇਹਨੇ ਮੇਰੇ ਭਾਵਨਾਵਾਂ ਤੇ ਜਜ਼ਬਾਤਾਂ ਨੂੰ ਵੀ ਨਹੀਂ ਸਮਝਿਆ ਤੇ ਆਖਰ ਮੈਨੂੰ ਉਧਰ ਨੂੰ ਜਾਣ ਲਈ ਮਜਬੂਰ ਕੀਤਾ ਗਿਆ। ਤਾਂ ਜਦੋਂ ਫਿਲਮ ਦੇ ਵਿੱਚ ਉਹ ਔਰਤ ਇਹ ਡਾਇਲੋਗ ਬੋਲਦੀ ਹੈ ਤਾਂ ਆਪਣੇ ਆਪ ਦੇ ਵਿੱਚ ਉਹ ਬਹੁਤ ਵੱਡੇ ਸਵਾਲ ਛੱਡ ਜਾਂਦੀ ਹੈ ਕਿ ਔਰਤ ਦੀ ਸਮਾਜ 'ਚ ਕਿੱਦਾਂ ਦੀ ਹਾਲਤ ਸੀ। ਇਹ ਗੱਲ ਵੀ, ਇਹ ਸਵਾਲ ਵੀ ਫਿਲਮ ਛੱਡ ਕੇ ਜਾਂਦੀ ਹੈ। ਤਾਂ ਦੂਜੇ ਪਾਸੇ ਤੁਸੀਂ ਇਸ ਫਿਲਮ ਨੂੰ ਜਦੋਂ ਦੇਖੋਗੇ ਤਾਂ ਹਰ ਬੰਦੇ ਦਾ ਵੱਖਰਾ ਵੱਖਰਾ ਐਨਾਲਿਸਿਸ ਹੈ, ਵੱਖਰਾ ਵੱਖਰਾ ਨਤੀਜਾ ਹੈ। ਤਾਂ ਤੁਸੀਂ ਫਿਲਮ ਨੂੰ ਦੇਖਣ ਤੋਂ ਬਾਅਦ ਨਤੀਜਾ ਕੱਢਿਓ ਕਿ ਤੁਸੀਂ ਇਸ ਫਿਲਮ ਬਾਰੇ ਕੀ ਸੋਚਦੇ ਹੋ, ਕਿਉਂਕਿ ਅਲੱਗ-ਅਲੱਗ ਬੰਦਿਆਂ ਦੇ ਅਲੱਗ-ਅਲੱਗ ਵਿਚਾਰ ਫਿਲਮ ਬਾਰੇ ਆ ਰਹੇ ਨੇ। ਕਾਫੀ ਦਰਸ਼ਕ ਫਿਲਮ ਨੂੰ ਵੇਖਣ ਜਾ ਰਹੇ ਨੇ। ਜਦੋਂ ਮੈਂ ਸਿਨੇਮਾ ਘਰ 'ਚ ਗਿਆ ਤਾਂ ਕਾਫੀ ਸਿਨੇਮਾ ਹਾਲ ਜਿਹੜਾ ਉਹ ਭਰਿਆ ਹੋਇਆ ਸੀ। ਕਈ ਸੀਨਾਂ ਤੇ ਦਰਸ਼ਕਾਂ ਨੇ ਤਾੜੀਆਂ ਵੀ ਮਾਰੀਆਂ। ਬਹੁਤ ਮਿਹਰਬਾਨੀ, ਸ਼ੁਕਰੀਆ।